ਜੀ ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਕੋਰਾ ਬਹੁਤ ਜ਼ਿਆਦਾ ਪੈਂਦਾ ਤੇ ਮੈਂ ਕਿਹਾ ਚਲੋ ਗੇੜਾ ਮਾਰ ਕੇ ਆਈਏ। ਹਾਂ, ਖੇਤ ਇੱਥੇ ਰੇਤਾ ਵਾ ਥੋੜਾ, ਇਹ ਹੋਇਆ ਥੋੜੇ ਜਿਹੇ ਚਿੱਟੇ ਵੀ ਅੱਜ ਦਾ ਦਿਨ ਧੁੱਪ ਲੱਗ ਜੂ। ਕੱਲ ਨੂੰ ਇੱਥੇ ਸ਼ੁਰੂ ਕਰਦੇ ਆ ਆਪਾਂ ਪਟਾਈ ਐਲ ਆਰ ਦੀ, ਤੇ ਕੱਲ ਤੋਂ ਫਿਰ ਚੱਲੂ ਜਲਵਾ ਹੁਣ ਰੋਜ਼ ਹੀ, ਠੀਕ ਨੀ? ਦੱਬ ਕੇ ਚਲਾ ਦਈਏ ਕੰਮ ਨੂੰ ਫਿਰ। ਲਓ ਜੀ, ਅੱਜ ਕਰਿਆ ਸਟਾਰਟ ਆਪਾਂ ਆਲੂ ਪੱਟਣ ਦਾ ਕੰਮ ਫਿਰ। ਖੇਤ ਹੈਗੇ ਆ ਗਿੱਲੇ ਪੂਰੇ ਤੇ ਆਲੂ ਦਾ ਸਾਈਜ਼ ਤਾਂ ਹੈਗਾ ਵਧੀਆ। ਇਹ ਲੋ ਕਿੱਡੇ ਕਿੱਡੇ ਡੱਫਲ ਵੀ ਆ ਵਿੱਚ, ਹੋਏ ਹੋਏ। ਤੇ ਇਹ ਡੰਡੀਆਂ ਦੇ ਗੇੜੇ ਲੱਗਦੇ ਆ ਤੇ ਝਾੜ ਵੀ ਵਧੀਆ ਵਾ, ਥੋੜਾ ਸਲਿੱਪ ਮਾਰਦਾ ਟਰੈਕਟਰ। ਅੱਜ ਹੁਣ ਲਾ ਲਵੇ ਇਹਦੇ ਨਾਲ ਗੇੜੇ, ਕੱਲ ਨੂੰ ਫਿਰ ਫੋਰ ਬਾਈ ਫੋਰ ਚਲਾਵਾਂਗੇ, ਸੱਠ ਪਚਵੰਜਾ ਲੈ ਆਵਾਂਗੇ ਇੱਥੇ ਤੇ ਉਹਦੇ ਨਾਲ ਵੱਟਾਂਗੇ। ਵੱਟਾਂ ਉੱਤੋਂ ਚਿੱਟੀਆਂ ਹੋ ਗਈਆਂ ਬਟ ਖਾਲੀਆਂ ਗਿੱਲੀਆਂ ਨੇ ਹਜੇ। ਇਹ ਖੱਤੇ 'ਚ ਝਾੜ ਬਹੁਤ ਜ਼ਿਆਦਾ ਨਿਕਲੂ, ਬਹੁਤ ਵਧੀਆ ਨਿਕਲੂ ਇਹ 'ਚ ਝਾੜ ਹਨਾ। ਇਹ ਖੱਤੇ ਹੋ ਗਏ, ਹੋਰ ਵੀ ਆਪਣੇ ਕਈ ਖੇਤ ਆ। ਸਿਰਫ ਇੱਕ ਦੋ ਖੱਤਿਆਂ 'ਚ ਝਾੜ ਐਲ ਆਰ ਦਾ ਮਾੜਾ ਹੋਣਾ ਜਿੱਥੇ ਬਲਾਈਟ ਸੀਗੀ, ਤੇ ਹੋਰ ਕਿਤੋਂ ਨਹੀਂ ਮਾੜਾ ਹੋਣਾ ਝਾੜ। ਸਾਈਜ਼ ਸੂਝ ਐਨ ਰਿਕਾਰਡ ਤੋੜ ਸਾਈਜ਼ ਬਣਿਆ ਹੋਇਆ ਆਹ ਖੇਤ ਦਾ ਤਾਂ, ਕਿਉਂਕਿ ਚਲੋ ਆਹ ਤਾਂ ਡੰਡੀਆਂ ਜਿਹੀਆਂ ਮਿੱਧ ਦਿੰਦੇ ਆ ਨਾ, ਮਿੱਟੀ ਤਾਂ ਆਈ ਆ, ਇਹਦਾ ਘੱਟ ਆ। ਵੀਡੀਓ ਦੇ ਵਿੱਚ ਜਾਂ ਫੋਟੋ ਦੇ ਵਿੱਚ ਵੀ ਨਹੀਂ ਪਤਾ ਲੱਗਦਾ ਹੁੰਦਾ ਆਪਾਂ ਨੂੰ ਸਾਈਜ਼ ਦਾ ਹਨਾ, ਵੀ ਸਾਈਜ਼ ਕਿੱਡਾ ਹੈਗਾ ਜਾਂ ਕਿੱਡਾ ਨਹੀਂ। ਤੇ ਹਾਂਜੀ, ਗਿਣਤੀ 'ਚ ਵੀ ਵਧੀਆ ਆਲੂ ਆ ਤੇ ਸਾਈਜ਼ 'ਚ ਵੀ ਬਹੁਤ ਵਧੀਆ ਬਣਿਆ ਹੋਇਆ ਵਾ। ਦੇਖੋ ਲੱਗਦਾ ਤਾਂ ਹੈਗਾ ਵੀਰੇ ਵੀ ਵਧੀਆ ਝਾੜ ਨਿਕਲੂ, ਬਾਕੀ ਬਾਬੇ ਨੇ ਦੇਣਾ ਜੋ ਵੀ ਦੇਣਾ ਹਨਾ। ਆਪਾਂ ਤਾਂ ਇੱਕ ਮਿਹਨਤ ਕਰ ਸਕਦੇ ਹਾਂ, ਆਪਣਾ ਪੱਲੇ ਹੋਰ ਤਾਂ ਕੁਛ ਨਹੀਂ ਹੈਗਾ ਕਿ ਆਪਣਾ ਕੰਮ ਆ ਮਿਹਨਤ ਕਰਨਾ ਹਨਾ। ਮਿਹਨਤ ਕਰੀ ਜਾਈਏ, ਜੋ ਦੇਣਾ ਰੱਬ ਵਾਹਿਗੁਰੂ ਨੇ ਦੇਣਾ, ਜਿੰਨਾ ਦੇਤਾ ਬਸ ਸਬਰ ਹੀ ਸਬਰ ਆ, ਕੋਈ ਉਹ ਨਹੀਂ ਹੈਗਾ ਕਿ ਠੀਕ ਆ ਬਸ।
ਕਰੋਡਾ ਆਲੂ ਵੀ ਯਾਰ ਵਧੀਆ ਰੇਟ ਆ। ਮੈਂ ਹੁਣੀ ਪਤਾ ਕਰਿਆ, ਆਪਣੇ ਕੋਲੇ ਹੈ ਤਾਂ ਹੈਗਾ ਥੋੜਾ ਹੀ ਆ, ਸੱਤ ਅੱਠ ਕਿੱਲੇ ਕੀ ਆ ਕਰੋਡਾ ਦੇ। ਐਤਕੀ ਵੀ ਰੱਖਾਂਗੇ ਜ਼ਿਆਦੇ, ਅਗਲੀ ਵਾਰ ਨੂੰ ਉਹਨੂੰ ਵਧਾਵਾਂਗੇ ਕਿ ਬੀਜਿਆ ਕਰਾਂਗੇ ਜ਼ਿਆਦੇ। ਹੁਣ ਜਿਵੇਂ ਕਰੋਡਾ ਆਲੂ ਦੀ ਡਿਮਾਂਡ ਪੌਣੇ ਕੁ ਪੰਜ ਸੌ ਦੇ ਨੇੜੇ ਹੈਗੀ ਆ ਵੀ, ਹਾਂ ਸਾਈਜ਼ ਹੋਵੇ ਵੱਡਾ, ਯਾਨੀ ਕਿ ਪੰਤਾਲੀ ਤੋਂ ਉੱਪਰ, ਚਾਲੀ ਪੰਤਾਲੀ ਐਮ ਤੋਂ ਉੱਪਰ। ਤੇ ਜੇ ਉਨੇ ਨੂੰ ਵਿਕਦਾ ਤਾਂ ਮੈਂ ਤਾਂ ਕਹਿੰਦਾ ਪੂਰਾ ਵਧੀਆ ਯਾਰ। ਜੇ ਬਾਕੀ ਬੀਜ ਰੱਖ ਲਵੇ ਜਿੰਨਾ ਹੈਗਾ ਠੀਕ ਆ ਫਿਰ। ਮੈਂ ਕੱਲ੍ਹ ਤੋਂ ਪੂਰਾ ਜ਼ੋਰ ਦੇ ਦੇਣਾ ਕੰਮ ਤੇ, ਫਿਰ ਦੇਖਦੇ ਹਾਂ ਜਿੱਦਾਂ ਵੀ ਚੱਲੀ ਜਾਂਦਾ ਕੰਮ ਕਾਰ ਆਪਣਾ। ਨਾਲ ਹੀ ਇਹਦੀ ਇੱਕ ਅੱਧੇ ਦਿਨ ਤੱਕ ਗ੍ਰੇਡਿੰਗ ਸ਼ੁਰੂ ਕਰ ਦੇਣੀ ਆ ਤੇ ਚਲੋ ਫਿਰ ਨਾਲ ਹੀ ਜਾਣ। ਇਹ ਦੋ ਹਜ਼ਾਰ ਗੱਟਾ ਦਾ ਆਪਣਾ ਕੰਟਰੈਕਟ ਕਰਿਆ ਸੀ, ਉਹ ਦੇਣਾ ਬਟ ਪਹਿਲਾਂ ਆਪਾਂ ਦੋ ਹਜ਼ਾਰ ਗੱਟੂ ਦੇ ਦਈਏ, ਫਿਰ ਬਾਕੀ ਚਲੋ ਦੇਖ ਲਾਂਗੇ। ਰੰਗ ਰੂਪ ਦੇਖ ਲਓ ਵੀਰੇ ਕਿੰਨਾ ਸੋਹਣਾ, ਪੂਰਾ ਵਧੀਆ ਰੰਗ ਰੂਪ ਆ, ਨਾਲੇ ਗਿੱਲੇ ਆ ਖੇਤ। ਉਹ ਇੱਕ ਗੱਲ ਹੈਗੀ ਆ, ਜਿੰਨਾ ਥੋੜਾ ਜਿਹਾ ਨਰਮ ਖੇਤ ਪੱਟ ਹੁੰਦਾ, ਐਲ ਆਰ ਦਾ ਰੰਗ ਵੀ ਉਹ 'ਚ ਹੀ ਲਾਲ ਲਾਲ ਹੁੰਦਾ। ਜਿੰਨਾ ਸੁੱਕਾ ਖੇਤ ਹੋ ਗਿਆ ਉਨਾ ਰੰਗ ਉਹ ਦੂਜਾ ਹੋ ਜਾਂਦਾ, ਫਿੱਕਾ ਫਿੱਕਾ ਜਿਹਾ। ਬਾਕੀ ਅੱਜ ਤਾਂ ਲੇਬਰ ਥੋੜੀ ਆਈ ਆ, ਕਿਉਂਕਿ ਇਹਨਾਂ ਡੰਡੀਆਂ ਡੰਡੀਆਂ ਪੱਟਣੀਆਂ, ਕੰਮ ਚਲਾ ਜਾਣਗੇ ਆਪਦਾ। ਤੇ ਬਾਕੀ ਚਲੋ ਠੀਕ ਆ। ਜੰਬੀ ਬਾਈ, ਓ ਬਾਈ, ਇਹਨਾਂ ਨੂੰ ਕਹਿ ਗਿਆ ਖਾਲ ਵੀ ਪਟਵਾ ਲੈਣੇ ਸੀ। ਖਾਲ ਖਾਲ ਪਟਵਾਉਣੇ ਆ ਕਿ ਲੋੜ ਨਹੀਂ? ਚਲ ਠੀਕ, ਚਲ ਠੀਕ ਹੈ। ਲਓ ਜੀ, ਟਰੈਕਟਰ ਲੈਣ ਆਉਂਦੇ ਆ, ਲੈ ਕੇ ਚੱਲੇ ਅੱਜ ਟਰੈਕਟਰ। ਇਹਦਾ ਪੈਂਚਰ ਹੋਣ ਦਾ ਕਾਰਨ ਇਹ ਸੀਗਾ, ਇਹਦੇ ਨਾ ਮਗਰਾੜ ਦੇ ਵਿੱਚੋਂ ਹੀ, ਰਿਮ ਦੇ ਵਿੱਚੋਂ ਸ਼ੈਲਤ ਲੱਗ ਗਈ ਸੀਗੀ। ਰਿਮ ਦੇ ਵਿੱਚੋਂ ਹੀ ਨਾ ਸ਼ੈਲਤ ਉੱਤਰ ਕੇ ਸ਼ੈਲਤ ਲੱਗ ਗਈ ਸੀ ਰਿਮ ਦੇ ਵਿੱਚੋਂ, ਤਾਂ ਪੈਂਚਰ ਹੋ ਗਿਆ ਸੀ ਇਹ। ਹੋਰ ਕੋਈ ਕਾਰਨ ਹੋਰ ਨਹੀਂ ਸੀ ਕੋਈ ਵੀ ਕੁਛ ਖਰਾਬੀ ਸੀ ਜਾਂ ਕੁਛ ਸੀਗਾ, ਬਸ ਇਹੀ ਪ੍ਰੋਬਲਮ ਸੀਗੀ ਇਹਨੂੰ ਪੈਂਚਰ ਹੋਣ ਦੀ।
ਹੁਣ ਦੇਖਣਾ ਪੈਣਾ, ਆਪਣੀਆਂ ਟਰਾਲੀਆਂ ਦਾ ਮੇਚ ਨਹੀਂ ਆਉਂਦੀਆਂ ਉਹਨਾਂ ਦੇ, ਇਹਨਾਂ ਦੀ ਡੰਪ ਆਹ ਹੁੱਕ ਖੁੱਲੀ ਕਰਾਉਣੀ ਪੈਣੀ ਆ। ਮੇਰੇ ਖਿਆਲ ਆਹ ਪੱਤੀ ਵੱਢੀ ਦੀ ਲੋਟ ਆ ਜਾਣਾ। ਆਹ ਪੱਤੀ ਵੱਢ ਦਈਏ, ਇਹਦੀ ਲੋੜ ਨਹੀਂ ਪੱਤੀ ਦੀ। ਆਹ ਪੱਤੀ ਵੱਢ ਕੇ ਇਹਨੂੰ ਥੱਲੇ ਨੂੰ ਕਰਾ ਦਈਏ ਬਸ, ਉੱਪਰਲੀ ਇੱਥੇ ਹੀ ਰਹਿ ਜੂਗੀ। ਤੇ ਗੁੱਲਾ ਵੀ ਨਹੀਂ ਆਹ ਚੱਲਣਾ ਓਰੀਜਨਲ ਇਹਦਾ, ਮੈਨੂੰ ਲੱਗਦਾ ਗੁੱਲਾ ਵੀ ਦੂਜਾ ਪਾਉਣਾ ਪਊਗਾ। ਆਹ ਪੱਤੀ ਵੱਢੇ ਤੇ ਮੇਰੇ ਖਿਆਲ 'ਚ ਆ ਜਾਣਾ ਲੋਟ, ਜੇ ਆਹ ਪੱਤੀ ਕਰੀਏ, ਕਿਉਂਕਿ ਆਪਾਂ ਮੇਰਾ ਇਰਾਦਾ ਕਿ ਹੁੱਕ ਨਾ ਚੇਂਜ ਕਰੀਏ, ਕਿਉਂਕਿ ਜਿਹੜਾ ਆਹ ਲੋਹਾ ਲੱਗਿਆ ਹੋਇਆ ਵੀ ਵਧੀਆ ਹੀ ਲੱਗਿਆ ਹੋਇਆ ਵਾ ਲੋਹਾ, ਤਾਂ ਕੁਆਲਿਟੀ ਦਾ ਲੱਗਿਆ ਹੋਇਆ ਪੂਰਾ ਲੋਹਾ, ਤਾਂ ਕਰਕੇ ਹੈਗਾ ਕਿ ਇਹੀ ਲੋਹਾ ਲੋਹਾ ਇਹੀ ਲਾਈਏ ਹਨਾ। ਹੁਣ ਜਾਣਾ ਟਰਾਲੀ ਲੈ ਕੇ ਉੱਥੇ, ਟਰਾਲੀ ਲਿਜਾ ਕੇ ਤੇ ਦੇਖਦੇ ਆਂ ਵੀ ਹੁੱਕ ਪਾ ਕੇ, ਪਰ ਮੈਨੂੰ ਪਤਾ ਕਿ ਆਹ ਹੁੱਕ ਲੱਗਣਾ, ਆਹ ਪੱਤੀ ਨੇ ਹੁੱਕ ਹੀ ਨਹੀਂ ਪੈਣ ਦੇਣਾ। ਯਾਰ ਇਹ ਮਾੜਾ ਮੋਟਾ ਨਾ ਸੋਚਣਾ ਚਾਹੀਦਾ ਮਹਿੰਦਰਾ ਨੂੰ, ਫਿਰ ਜੇ ਹੁੱਕ ਦੇ ਰਹੇ ਆ ਫਿਰ ਇਹ ਤਾਂ ਦੇਣ ਦਾ ਤਾਂ ਕੋਈ ਫਾਇਦਾ ਹੀ ਨਹੀਂ ਹੈਗਾ ਹਨਾ। ਇਹਦੇ ਨਾਲੋਂ ਤਾਂ ਨਾ ਦੇਣ, ਵੀ ਉਰੋਂ ਡੀਲਰ ਬਣਵਾ ਕੇ ਲਵਾ ਦੇਵੇ ਹੁੱਕ, ਉਹ ਚੰਗੀ ਆ। ਇਹ ਤਾਂ ਇੱਕ ਨੌ ਦਾ ਹੋ ਗਿਆ ਕਿ ਆਉਣ ਸਾਰ ਟਰਾਲੀ ਨਹੀਂ ਪੈਣੀ। ਕਿੱਡਾ ਜੱਬ ਖਾਨਾ ਦੇਖ ਲਓ ਇਹਦੇ ਮਗਰ, ਇੰਨੀ ਕੁ ਜਗ੍ਹਾ 'ਚ ਕਿਹੜੀ ਟਰਾਲੀ ਪਊ ਮੈਨੂੰ ਦੱਸੋ। ਉਵੇਂ ਟਰੈਕਟਰ ਦੀ ਇੱਕ ਗੱਲ ਹੈਗੀ ਆ ਵਧੀਆ ਕਿ ਇਹ ਮਗਰੋਂ ਬਹੁਤ ਹੈਵੀ ਆ। ਮਗਰੋਂ ਤਾਂ ਦੇਖ ਲਓ ਕਿੱਡਾ ਜਗ੍ਹਾ ਤਕੜਾ ਜੁਗਾੜਮੈਂਟ ਹੈ ਇਹਦਾ, ਭਾਰਾ ਬਹੁਤ ਆ ਮਗਰੋਂ, ਕਿ ਮੂਹਰੋਂ ਹਲਕਾ, ਮੂਹਰੋਂ ਵੀ ਤਕੜਾ ਵਾ, ਮੂਹਰੇ ਵੀ ਨਹੀਂ ਲੋੜ ਇਹਦੇ ਜ਼ਿਆਦੇ ਵੇਟਾਂ ਵੂਟਾਂ ਦੀ, ਪੂਰਾ ਵਧੀਆ, ਯਾਨੀ ਕਿ ਮਗਰੋਂ ਭਾਰਾ ਵਾ। ਮਗਰ ਇਹਦੇ ਕਹਿੰਦੇ ਵੇਟਾਂ ਦੀ ਲੋੜ ਹੀ ਨਹੀਂ ਪੈਂਦੀ ਵੀ ਇੰਨਾ ਭਾਰਾ ਵਾ। ਯਾਨੀ ਕਿ ਇਹ ਮਹਿੰਦਰਾ ਨੇ ਇੱਕ ਕੱਚ ਸਭ ਤੋਂ ਵੱਡਾ ਦਿੱਤਾ ਕਿ ਹੁੱਕ ਨੂੰ ਸਹੀ ਕਰਕੇ ਲਾਉਣਾ ਚਾਹੀਦਾ। ਬਾਕੀ ਦੇਖੋ ਇਹਦੀਆਂ ਲਿੰਕਾਂ ਲੁੰਕਾਂ ਕਿੰਨੀਆਂ ਮੋਟੀਆਂ ਨੇ ਨਾ, ਐਡੀ ਮੋਟੀ ਲਿੰਕ ਕਿਸੇ ਟਰੈਕਟਰਾਂ ਦੀ ਨਹੀਂ ਆਉਂਦੀ। ਆਪਣੀ ਨੱਬੇ ਦਸ ਦੀ ਵੀ ਇਦੋਂ ਥੋੜ੍ਹੀ ਜਿਹੀ ਘੱਟ। ਤੇ ਆ ਦੋਨੇ ਪਾਸੇ ਐਡਜਸਟਮੈਂਟ ਵਾਲੇ ਦਿੱਤੇ ਆ। ਤੇ ਇਸ ਚੀਜ਼ੋਂ ਜਿਹੜੀ ਚੀਜ਼ ਦੀ ਸਿਫਤ ਆ ਬਈ, ਉਹ ਸਿਫਤ ਕਰਨੀ ਵੀ ਚਾਹੀਦੀ ਹੈ ਹਨਾ, ਕਿ ਆ ਲਿੰਕ ਇੰਨੀ ਹੈਵੀ ਹੈ ਇਹਦੀ ਆਈ ਹੋਈ, ਮੋਟੀ ਪੂਰੀ ਲਿੰਕ ਆ। ਤੇ ਆ ਮਗਰੋਂ ਵੀ ਡਬਲ ਸੈਂਸ ਵਾਲਾ ਕਰਿਆ ਹੋਇਆ ਇਹਦਾ, ਡਬਲ ਸੈਂਸ ਆ। ਲਿਫਟ ਲਿਫਟ ਇਹਦੀ ਸਤਾਈ ਸੌ ਕੁਇੰਟਲ ਦੀ ਆ, ਯਾਨੀ ਕਿ ਸਤਾਈ ਸੌ ਕਿਲੋ ਦੀ, ਕੁਇੰਟਲ ਕਹਿਤਾ ਸੀ, ਗਲਤ ਕਹਿਤਾ ਸੀ, ਸਤਾਈ ਸੌ ਕਿਲੋ ਦੀ ਲਿਫਟ ਇਹਦੀ ਅੰਦਰੋਂ ਆ, ਯਾਨੀ ਕਿ ਕੋਈ ਐਡ ਔਨ ਨਹੀਂ ਹੈਗਾ ਵੀ ਜੈਕ ਲਾ ਕੇ ਐਡ ਔਨ ਹੋ ਜਾਵੇ। ਉਹ ਜੈਕ ਵਾਲਾ ਤਾਂ ਉਨਾ ਨਹੀਂ ਕੰਮ ਕਰਦਾ ਹੁੰਦਾ ਹਨਾ।
ਤੇ ਜਿਹੜਾ ਇਹਨੇ ਇੰਟਰਨਲ ਮੈਮਰੀ ਨੇ ਅੰਦਰੋਂ ਯਾਨੀ ਕਿ ਕੰਮ ਕਰਨਾ, ਜਿਵੇਂ ਹੁਣ ਜੌਂਡੀਅਰ ਵੀ ਆਇਆ ਜਿਹੜਾ ਚੁਰੰਜਾ ਜ਼ੀਰੋ ਪੰਜ, ਜਿਹੜਾ ਉਹਨੇ ਅੰਦਰੋਂ ਕੰਮ ਕਰਨਾ ਉਹਦੇ ਵਰਗੀ ਰੀਸ ਨਹੀਂ ਹੈਗੀ, ਹਨਾ। ਕਿਉਂਕਿ ਜੌਂਡੀਅਰ ਦੇ ਵੀ ਜੈਕ ਨਹੀਂ ਨਾ ਆਉਂਦਾ ਐਕਸਟਰਾ। ਜਿਵੇਂ ਹੁਣ ਉਹ ਆਪਣਾ ਸੱਠ ਪਚਵੰਜਾ ਵਾ, ਉਹ ਵੀ ਉਹਦੀ ਵੀ ਲਿਫਟ ਕਪੈਸਿਟੀ ਪੱਚੀ ਸੌ, ਉਹ ਲਿਫਟ ਚੱਕਦੇ ਆ। ਤੇ ਜਿਨ੍ਹਾਂ ਦੇ ਜੈਕ ਹੁੰਦਾ ਵਾ, ਉਹ ਜੈਕ ਨਾਲ ਐਡ ਔਨ ਹੁੰਦਾ ਵਾ। ਤੇ ਜਿਵੇਂ ਹੁਣ ਆਪਣੀ ਨੱਬੇ ਦਸ ਦੀ ਵੀ ਪੱਚੀ ਸੌ ਆ ਤੇ ਪੰਜ ਸੌ ਉਹਦੀ ਜੈਕ ਦੇ ਨਾਲ ਆ, ਹਨਾ, ਤਿੰਨ ਹਜ਼ਾਰ ਕੁਇੰਟਲ ਆ ਉਹਦੀ। ਬਟ ਉਹ ਤਿੰਨ ਹਜ਼ਾਰ ਕੁਇੰਟਲ ਉਵੇਂ ਨਹੀਂ ਚੱਕਦਾ, ਤਿੰਨ ਹਜ਼ਾਰ ਕਿੱਲੋ, ਸੱਚ ਗਲਤ ਕਹਿ ਦਾਂ, ਤਿੰਨ ਹਜ਼ਾਰ ਕਿੱਲੋ ਆ, ਹਨਾ। ਤੇ ਉਹ ਉਵੇਂ ਨਹੀਂ ਚੱਕਦਾ ਹੈਗਾ ਤਿੰਨ ਹਜ਼ਾਰ ਕਿੱਲੋ, ਕਿ ਜਿਵੇਂ ਜੇ ਉਹ ਵੀ ਇੰਟਰਨਲ ਅੰਦਰੋਂ ਹੋਵੇ ਫਿਰ ਉਹਨੇ ਜ਼ਿਆਦਾ ਚੱਕਣਾ ਵਾ, ਇਹ ਗੱਲ। ਇਹਦੀ ਹੁਣ ਅੰਦਰੋਂ ਸਤਾਈ ਸੌ ਆ, ਵੀ ਅੰਦਰੋਂ ਕਰੀ ਹੋਈ ਹੈ ਇਹਦੀ ਸਤਾਈ ਸੌ, ਤੇ ਇਹ ਸਤਾਈ ਸੌ ਚੱਕੂਗਾ ਲਿਫਟ। ਬਾਕੀ ਚਲੋ ਆਪਾਂ ਤਾਂ ਕਰ ਹੀ ਲੈਣਾ ਬੱਤ ਇਹਨੂੰ। ਇੱਕ ਘੋੜਾ ਉਹ ਖੜਾ ਵਾ ਆਪਣੇ ਵਾਲਾ। ਮੈਨੂੰ ਕਈ ਵੀਰਾਂ ਦੇ ਮੈਸੇਜ ਆਏ ਆ, ਕਮੈਂਟ ਵੀ ਕਰਿਆ ਕਿ ਵੀਰੇ ਤੁਹਾਡੇ ਵਾਲੇ ਦਾ ਸਲਾਂਸਰ ਵਿੰਗਾ। ਤੇ ਵੀਰੇ ਮੈਨੂੰ ਬਾਹਲਾ ਲੱਗਦਾ ਨਹੀਂ ਹੈਗਾ, ਦੋਨਾਂ ਦਾ ਇੱਕੋ ਜਿਹਾ ਹੀ ਲੱਗਿਆ, ਹਨਾ। ਮੈਨੂੰ ਕੋਈ ਬਾਹਲਾ ਫਰਕ ਨਹੀਂ ਲੱਗਿਆ ਹੈਗਾ। ਤੁਸੀਂ ਵੀ ਦੇਖ ਲਓ ਕਿ ਤੁਹਾਨੂੰ ਲੱਗਦਾ ਜ਼ਿਆਦਾ ਫਰਕ ਲੱਗਦਾ। ਮੈਨੂੰ ਦੋਨਾਂ ਦੇ ਇੱਕੋ ਜਿਹਾ ਹੀ ਲੱਗਿਆ ਸਲਾਂਸਰ ਤਾਂ, ਇਹਦਾ ਵੀ ਉਹੋ ਜਿਹਾ ਹੀ ਲੱਗਿਆ ਤੇ ਉਹਦਾ ਵੀ ਉਹੋ ਜਿਹਾ ਹੀ ਲੱਗਿਆ। ਮੈਂ ਤੁਹਾਨੂੰ ਉਹਦਾ ਦਿਖਾਉਣਾ। ਆ ਦੇਖੋ, ਇਹਦਾ ਵੀ ਉਨਾ ਕੀ ਆ ਮਗਰ ਨੂੰ। ਆਪਾਂ ਸ਼ੈੱਡ ਨੂੰ ਰੰਗ ਕਰਨ ਲਾਤੇ ਟੀਨਾਂ ਨੂੰ, ਆਪਣੀਆਂ ਸੀਮੈਂਟ ਦੀਆਂ ਚਾਦਰਾਂ ਨੇ ਦੇਖ ਲਓ ਕਰਤੀਆਂ ਨਾ ਨੀਲੀਆਂ, ਬਣਾਤੀਆਂ ਸੀਮੈਂਟ ਵਾਲੀਆਂ, ਫਾਈਬਰ ਵਾਲੀਆਂ, ਉਹ ਸੱਚ ਲੋਹੇ ਵਾਲੀਆਂ ਜਿਹੜੀਆਂ ਹੁੰਦੀਆਂ। ਅੱਗੇ ਵੀ ਮੈਂ ਐਵੇਂ ਕਰਕੇ ਨਾ ਜਦੋਂ ਪਿਛਲੀ ਅੱਗੇ ਸ਼ੈੱਡ ਜਦੋਂ ਪਾਇਆ ਹੀ ਪਾਇਆ ਸੀਗਾ, ਕਲੀ ਦੇ ਵਿੱਚ ਰੰਗ ਪਵਾਤਾ ਸੀ ਤੇ ਬਹੁਤ ਸੋਹਣਾ ਲੱਗਣ ਲੱਗ ਗਿਆ ਸੀ, ਹਨਾ, ਵੀ ਐਂ ਜੱਚ ਗਿਆ ਸੀ ਕਲੀ ਦੇ ਵਿੱਚ ਰੰਗ ਪਾਇਆ। ਤੇ ਹੁਣ ਐਤਕੀ ਉਹਨਾਂ ਨੇ ਪ੍ਰਾਈਮਰ ਲਿਆਂਦਾ, ਪ੍ਰਾਈਮਰ ਦੇ ਵਿੱਚ ਪਾਤਾ ਰੰਗ, ਵੀ ਇਹ ਲੈਣਾ ਹੀ ਨਹੀਂ ਕਹਿੰਦੇ। ਮੈਂ ਕਿਹਾ ਫਿਰ ਇਹ ਤਾਂ ਨਜ਼ਾਰੇਦਾਰ ਹੋ ਗਿਆ, ਨਾਲੇ ਸ਼ੈੱਡ ਸੋਹਣਾ ਲੱਗਣ ਲੱਗ ਜੂ। ਸਾਰੀਆਂ ਟੀਨਾਂ ਨੂੰ ਕਰਾ ਦੇਣਾ, ਚਾਦਰਾਂ ਨੂੰ ਇੱਧਰ ਵੀ ਕਰਾ ਦੇਣਾ, ਆਹ ਆਪਣੇ ਇਹ ਇਹ ਸ਼ੈੱਡ ਤੇ ਵੀ ਕਰਵਾ, ਇਹ ਸ਼ੈੱਡ ਤੇ ਵੀ ਕਰਵਾ ਦੇਣਾ। ਸੋਹਣਾ ਫਾਰਮ ਤਾਂ ਹੋ ਗਿਆ, ਨਵਾਂ ਨਵਾਂ ਬਣ ਗਿਆ ਫਾਰਮ ਆਪਣਾ, ਚਿੱਟਾ ਚਿੱਟਾ ਨਿਕਲ ਗਿਆ। ਤੇ ਆਹ ਇਹਨਾਂ ਨੂੰ ਵੀ ਚਾਦਰਾਂ ਨੂੰ ਸਾਰੀਆਂ ਆਲੇ ਦੁਆਲੇ ਰੰਗ ਹੋ ਗਿਆ ਤਾਂ ਫਿਰ ਵਧੀਆ ਲੱਗਣ ਲੱਗ ਜਾਣਾ ਸ਼ੈੱਡ ਆਪਣਾ। ਲਓ ਜੀ, ਲੈ ਚੱਲੇ ਟਰੈਕਟਰ ਏਜੰਸੀ ਵਾਲੇ। ਚਲੋ ਜਿਹਦੇ ਕਰਮਾਂ 'ਚ ਜਾਵੇ, ਜਿਹਦੇ ਘਰੇ ਜਾਵੇ, ਭਾਗਾਂ ਵਾਲਾ ਹੋਵੇ।
ਯਾਨੀ ਕਿ ਜਿਹਦੇ ਵੀ ਘਰੇ ਜਾਵੇ ਕਰਮਾਂ ਵਾਲਾ ਹੋਵੇ, ਆਪਾਂ ਤਾਂ ਇਹੀ ਕਵਾਂਗੇ ਹਨਾ ਕਿ ਚਲੋ ਆਪਣਾ ਹੋ ਗਿਆ। ਫਿਰ ਹੁਣ ਇਹਨਾਂ ਨੇ ਰਿਮ ਤਾਂ ਠੀਕ ਕਰਕੇ ਉਹ ਕਹਿੰਦੇ ਵੀ ਠੀਕ ਕਰਵਾ ਦਾਂਗੇ, ਵੀ ਨਵੀਂ ਪਵਾ ਕੇ ਟਿਊਬ ਨਾ ਚੇਂਜ ਹੀ ਕਰਵਾ ਕੇ ਦੇਵਾਂਗੇ ਫਿਰ ਆਪਾਂ। ਉਹ ਜੀ ਆ ਗਈ ਟਰਾਲੀ ਆਪਣੇ ਮਾਲ ਚੱਕਣ, ਕਿਉਂਕਿ ਹੁਣ ਬੰਦਿਆਂ ਨੇ ਤਾਂ ਡੰਡੀਆਂ ਡੰਡੀਆਂ ਪੱਟਤੀਆਂ, ਜਾਣੀ ਕਿ ਸਾਈਡਾਂ ਸਾਈਡਾਂ ਤੜਾਗੀਆਂ ਕਹਿ ਦਿੰਦੇ ਆ ਜਿਹਨੂੰ, ਦੋਨੇ ਪਾਸੇ ਪੱਟਦੀਆਂ, ਇੱਧਰ ਵੀ ਪੱਟਦੀਆਂ ਉੱਧਰ ਵੀ ਪੱਟਦੀਆਂ। ਸਵੇਰੇ ਸਾਜਰੇ ਕੱਲ੍ਹ ਨੂੰ ਲਵਾਂਗੇ, ਘੱਟੋ ਘੱਟ ਅੱਸੀ ਨੱਬੇ ਲੇਬਰ ਆਊਗੀ ਇੱਥੇ, ਤੇ ਕੱਲ੍ਹ ਨੂੰ ਫਿਰ ਪੱਟਣ ਲੱਗਾਂਗੇ। ਸਵੇਰੇ ਸਾਜਰੇ ਟਾਈਮ ਨਾਲ ਆ ਕੇ ਦੋ ਟਰੈਕਟਰ ਮਸ਼ੀਨਾਂ ਦੇ ਕੇ ਨਾ ਦੋਵਾਂ ਨਾਲ ਗੇੜੇ ਲਾਵਾਂਗੇ। ਤੇ ਹੁਣ ਆਲੂ ਚੱਕਣ ਲੱਗੇ ਆ, ਜਿਹੜੇ ਡੰਡੀਆਂ ਡੁੰਡੀਆਂ ਲੱਗੀਆਂ ਸਾਰੇ ਆਲੂ ਚੱਕ ਲਈਏ, ਕਿਉਂਕਿ ਆਹ ਦਿਨਾਂ ਦੇ ਵਿੱਚ ਨਾ ਵੀਰੇ ਜਿਵੇਂ ਕੋਰਾ ਪੈਂਦਾ ਵਾ, ਰਾਤ ਨੂੰ ਆਲੂ ਨਹੀਂ ਬਾਹਰ ਛੱਡਣਾ ਚਾਹੀਦਾ, ਫਿਰ ਉਹ ਖਰਾਬ ਹੁੰਦਾ ਵਾ। ਕਿ ਜੇ ਨਾ ਰਾਤ ਨੂੰ ਆਲੂ ਬਾਹਰ ਰਹਿ ਗਿਆ, ਉਹਨੇ ਸਾਰੇ ਨੇ ਗਲ ਜਾਣਾ, ਜਿਹਤੇ ਕੋਰਾ ਪਊਗਾ ਉਹ ਖਰਾਬ ਹੋ ਜਾਣਾ। ਕੋਰੇ ਵਾਲਾ ਆਲੂ, ਕੋਰੇ ਵਾਲਾ ਆਲੂ ਕਦੇ ਵੀ ਸਹੀ ਨਹੀਂ ਰਹਿੰਦਾ ਹੈਗਾ। ਕੋਰੇ ਵਾਲਾ ਆਲੂ ਉਹ ਹਮੇਸ਼ਾ ਖਰਾਬ ਹੋਊਗਾ, ਕੋਰੇ ਵਾਲਾ ਆਲੂ। ਤੇ ਬਾਕੀ ਤੁਸੀਂ ਦੇਖਦੇ ਹੋ ਹਨਾ ਕਿ ਰਾਤ ਨੂੰ ਕੋਈ ਵੀ ਗੇੜੇ ਵਾਧੂ ਨਹੀਂ ਲਾ ਸਕਦੇ ਆਪਾਂ, ਜਿੰਨਾ ਚਿਰ ਆ ਕੋਰੇ ਦਾ ਮੌਸਮ ਆ। ਜਦੋਂ ਕੋਰੇ ਦਾ ਮੌਸਮ ਚਲੇ ਗਿਆ ਫਿਰ ਆਪਦਾ ਜਿਵੇਂ ਮਰਜ਼ੀ ਕਰ ਸਕਦੇ। ਜਿੰਨਾ ਚਿਰ ਕੋਰਾ ਪੈਂਦਾ, ਰਾਤ ਵੀ ਬਹੁਤ ਜ਼ਿਆਦਾ ਕੋਰਾ ਸੀਗਾ, ਤੇ ਕੋਰੇ ਦੇ ਜਿੰਨਾ ਚਿਰ ਹੈਗਾ ਉਨਾ ਚਿਰ ਇਹੀ ਕੰਮ ਚੱਲਣਾ, ਤੇ ਉਦੋਂ ਬਾਅਦ ਠੀਕ ਹੋ ਜਾਂਦਾ ਵਾ। ਤੇ ਦੇਖ ਲਓ ਡੰਡੀਆਂ ਡੁੰਡੀਆਂ ਲੱਗ ਗਈਆਂ ਸਾਰੇ ਪਾਸੇ, ਵਧੀਆ ਸਾਈਜ਼ ਵੀ ਸੋ ਬਹੁਤ ਸੋਹਣਾ ਆਲੂ ਦਾ ਇਹਦਾ। ਤੇ ਬਸ ਆਪਣਾ ਹੋਰ ਨਹੀਂ, ਬਸ ਇੱਕ ਦੋ ਮੋਟਰਾਂ ਤੇ ਘੱਟ ਨਿਕਲਣਾ, ਉਹ ਵੀ ਥੋੜ੍ਹੇ ਥੋੜ੍ਹੇ ਖੱਤੇ ਸੀਗੇ ਜਿਨ੍ਹਾਂ 'ਚ ਬਲਾਈਟ ਆਈ ਸੀ, ਜਿੱਥੇ ਉਹ ਤੁਹਾਨੂੰ ਦੱਸਿਆ ਹੀ ਸੀਗਾ ਆਪਾਂ। ਤੇ ਬਸ ਬਾਕੀ ਤਕਰੀਬਨ ਆਲੂ ਆਪਣਾ ਸਾਰਾ ਝਾੜ ਵਧੀਆ ਦਊਗਾ। ਤੇ ਆਹ ਜਿਹੜਾ ਲੇਟ ਵੀ ਪੁਖਰਾਜ ਲੱਗਿਆ ਉਹ ਵੀ ਬਹੁਤ ਸੋਹਣਾ ਸਾਈਜ਼ ਬਣਿਆ ਹੋਇਆ, ਜਿਹੜਾ ਜਾਣੀ ਕਿ ਥੋੜ੍ਹਾ ਆਪਾਂ ਨਵੰਬਰ 'ਚ ਬੀਜਿਆ ਸੀਗਾ। ਬਸ ਉਹਦੀ ਵੀ ਵੇਲ ਵੱਢ ਦੇਣੀ ਆ, ਉਹ 'ਚੋਂ ਸਾਰੇ ਉਹ ਨਵਾਂ ਬੀਜ ਆ ਤੇ ਉਹ ਜੀ ਵਨ ਸੀਗਾ ਆਪਣੇ ਕੋਲ ਲੱਗਿਆ, ਬਸ ਉਹਦੀ ਵੇਲ ਵੱਢ ਕੇ ਹੁਣ ਉਹ ਉਹ ਆਪਦੇ ਲਈ ਬੀਜ ਰੱਖਣਾ। ਉਹ ਤਾਂ ਡਾਇਮੰਡ ਵਰਗਾ ਲੰਬਾ ਲੰਬਾ ਆਲੂ ਆ, ਮੈਂ ਤੁਹਾਨੂੰ ਦਿਖਾਊਂਗਾ ਜਦੋਂ ਵੇਲ ਵੱਢਾਂਗੇ, ਇੰਨਾ ਵਧੀਆ ਬੀਜ ਆ ਉਹਦਾ ਕਿ ਬਹੁਤ ਜ਼ਿਆਦਾ ਵਧੀਆ ਬੀਜ ਆ ਕੁਆਲਿਟੀ। ਬਸ ਇੱਧਰੋਂ ਵਿਹਲੇ ਪਹਿਲਾਂ ਐਲ ਆਰ ਪੱਟਦੇ ਹਾਂ, ਐਲ ਆਰ ਪੱਟ ਕੇ ਫਿਰ ਉਦੋਂ ਬਾਅਦ ਫਿਰ ਕੰਪਨੀ ਵਾਲਿਆਂ ਨੂੰ ਸ਼ੁਰੂ ਕਰ ਲਾਂਗੇ, ਨਾਲ ਦੀ ਨਾਲ ਹੀ ਆਪਾਂ ਭਰਨਾ ਸ਼ੁਰੂ ਕਰ ਲੈਣਾ, ਉੱਥੇ ਦੇ ਚੱਲਣਾ ਆਲੂ।